It's your Bolly Holly Baba.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ bolly holly baba ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਤੁਸੀਂ ਕਾਫੀ ਲੰਬੇ ਸਮੇਂ ਤੋਂ ਮੈਨੂੰ ਮੈਸੇਜ ਤੇ ਕਮੈਂਟ ਕਰਕੇ ਪੁੱਛ ਰਹੇ ਸੀ ਕਿ ਅਸੀਂ german language ਦੀ ਕਿਸ ਤਰ੍ਹਾਂ ਤਿਆਰੀ ਕਰ ਸਕਦੇ ਹਾਂ, ਕਿਉਂਕਿ ਬਹੁਤ ਸਾਰੇ ਸਟੂਡੈਂਟ ਜਰਮਨ ਜਾਣਾ ਚਾਹੁੰਦੇ, ਕਾਫੀ ਲੋਕ ਜੌਬ ਸੀਕਰ ਵੀਜ਼ਾ ਤੇ ਵੀ ਜਾਣਾ ਚਾਹੁੰਦੇ ਆ। ਸੋ ਜਰਮਨ ਜੋ ਵੀ ਬੰਦਾ ਜਾਣਾ ਚਾਹੁੰਦਾ, ਉਹਨੂੰ german language ਦੀ ਪ੍ਰੋਪਰ ਨੌਲੇਜ ਹੋਣੀ ਬਹੁਤ ਜ਼ਰੂਰੀ ਆ। ਸੋ ਤੁਹਾਡੇ ਸਾਰਿਆਂ ਲਈ ਅੱਜ ਮੈਂ ਖਾਸ ਦੋ ਸਟੂਡੈਂਟ ਲੈ ਕੇ ਆਇਆ। ਇੱਕ ਮੇਰੇ ਨਾਲ ਨੇ ਵਨੀਤ ਜੀ ਤੇ ਇੱਕ ਪਾਸੇ ਮੇਰੇ ਨਾਲ ਬੈਠੇ ਨੇ ਪਰਵ ਜੀ, ਜੋ ਕਿ german language ਸਿੱਖ ਰਹੇ ਤੇ ਕਾਫੀ ਇਹਨਾਂ ਨੇ ਕੁਝ ਸਿੱਖ ਲਿਆ। ਸਿਰਫ ਇਹਨਾਂ ਨੂੰ ਮਹੀਨਾ ਜਾਂ ਡੇਢ ਮਹੀਨਾ ਹੀ ਹੋਇਆ ਤਿਆਰੀ ਕਰਦਿਆਂ ਨੂੰ। ਸੋ ਆਪਾਂ ਇਹਨਾਂ ਤੋਂ ਅੱਜ ਪੂਰੇ ਵਿਸਤਾਰ ਵਿੱਚ ਜਾਣਾਂਗੇ ਕਿ ਇਹ ਕਿਸ ਤਰ੍ਹਾਂ ਇਸ ਲੈਂਗੁਏਜ ਦੀ ਤਿਆਰੀ ਕਰ ਰਹੇ ਤੇ ਕਿੰਨੀ ਕੁ ਡਿਫਿਕਲਟ ਆ। ਸੋ ਦੋਸਤੋ, ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਭ ਤੋਂ ਪਹਿਲਾਂ ਆਪਾਂ ਵਨੀਤ ਜੀ ਨਾਲ ਗੱਲਬਾਤ ਕਰਦੇ ਹਾਂ, ਜੋ ਕਿ german language ਦੇ ਸਟੂਡੈਂਟ ਆ ਤੇ ਉਹ ਲਗਭਗ ਡੇਢ ਮਹੀਨੇ ਤੋਂ ਮਹੀਨੇ ਤੋਂ ਤਿਆਰੀ ਕਰ ਰਹੇ ਆ। ਹਾਂਜੀ ਵਨੀਤ ਜੀ, ਤੁਹਾਡਾ ਸਾਡੇ ਸਟੂਡੀਓ ਵਿੱਚ ਬਹੁਤ-ਬਹੁਤ ਸਵਾਗਤ ਆ। ਸਾਡੇ ਜਿੰਨੇ ਵੀ ਸਬਸਕ੍ਰਾਈਬਰ ਜਾਂ ਸਟੂਡੈਂਟ ਆ ਜੋ german language ਸਿੱਖਣਾ ਚਾਹੁੰਦੇ ਆ, ਆਪਣੀਆਂ ਟਿਪਸ ਜ਼ਰੂਰ ਸ਼ੇਅਰ ਕਰੋ ਤੇ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਤਿਆਰੀ ਕਰਦੇ ਨੂੰ, ਇਹ ਵੀ ਪ੍ਰੋਪਰ ਦੱਸੋ, ਕਿਸ ਤਰ੍ਹਾਂ ਤੁਸੀਂ ਤਿਆਰੀ ਕਰ ਰਹੇ ਹੋ।
सर, मैं जर्मनी ਜਾਣਾ ਚਾਹੁੰਦਾ ਸੀ, इसलिए मैंने काफ़ी रिसर्च किया इस चीज़ के बारे में कि मैं किधर जर्मनी पढ़ूँ।
ਓਕੇ
तो मैं पाँच फेज़ मोहाली स्विस में आया पढ़ने के लिए। यहाँ के सर बहुत एक्सपीरियंसड है, वो खुद गोएटे से ट्रेंड है और उन्होंने उनको तीन साढ़े तीन साल का पढ़ाने का एक्सपीरियंस है।
ਓਕੇ
उनके उनके तरीके पढ़ाने के बहुत अच्छे हैं और आसान तरीके से वो हमें जर्मनी लैंग्वेज को सिखा देते हैं।
ਓਕੇ। ਜਿਵੇਂ ਦੋਸਤੋ ਸਾਰੇ ਸਟੂਡੈਂਟ ਕਹਿ ਦਿੰਦੇ ਕਿ german language ਸਿੱਖਣੀ ਔਖੀ ਲੱਗਦੀ ਆ। ਜਿਵੇਂ ਆਪਾਂ ਇੰਗਲਿਸ਼ ਤਾਂ ਸ਼ੁਰੂ ਤੋਂ ਸਿੱਖਦੇ ਰਹਿੰਦੇ, ਜਿਵੇਂ ਆਪਾਂ ਨਰਸਰੀ ਕਲਾਸ ਤੋਂ ਇੰਗਲਿਸ਼ ਸਿੱਖਣੀ ਆਪਾਂ ਸ਼ੁਰੂ ਕਰ ਦਿੰਦੇ ਆ, ਪਰ ਜਿਵੇਂ ਤੁਸੀਂ german language ਸਿੱਖ ਰਹੇ ਹੋ, ਤੁਹਾਨੂੰ ਕਿਵੇਂ ਡਿਫਿਕਲਟ ਲੱਗ ਰਹੀ ਹੈ? ਕਿਉਂਕਿ ਤੁਸੀਂ ਇਹ ਸਟਾਰਟਿੰਗ ਤੋਂ ਪਹਿਲਾਂ ਤੁਹਾਨੂੰ ਇਸ ਦੀ ਨੌਲੇਜ ਨਹੀਂ ਹੋਣੀ ਹੈ ਨਾ ਇਸ ਲੈਂਗੁਏਜ ਦੀ।
ਹਾਂਜੀ, ਕਿਉਂਕਿ ਸਾਡੀ ਮਾਤਰ ਭਾਸ਼ਾ ਨਹੀਂ ਹੈ, ਕਿਉਂਕਿ ਸਿੱਖਦੇ ਟਾਈਮ ਲੱਗਦਾ, ਜੋ ਬਚਪਨ ਤੋਂ ਬੋਲਦੇ ਆ ਰਹੇ ਹਾਂ। ਵੈਸੇ ਉਹ वो भी उनकी लैंग्वेज है, वो बचपन से बोलते आ रहे हैं।
ਓਕੇ
टफ नहीं कह सकते, इंटरेस्टिंग है। मेहनत करो, टाइम करो तो आ जाती है।
ਓਕੇ ਓਕੇ। ਸੋ ਦੋਸਤੋ, ਆਪਣੇ ਕੋਲੇ ਇੱਕ ਸਟੂਡੈਂਟ ਹੋਰ ਆ german language ਦਾ, ਜੋ german language ਸਿੱਖ ਰਹੇ ਆ, ਉਹਨਾਂ ਦਾ ਨਾਮ ਹੈਗਾ ਪਰਵ। ਸੋ ਤੁਸੀਂ ਪਰਵ ਜੀ ਕਿੰਨੇ ਸਮੇਂ ਤੋਂ german language ਸਿੱਖ ਰਹੇ ਹੋ?
ਪਹਿਲੀ ਗੱਲ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅ, ਦੂਜੀ ਗੱਲ, ਮੈਨੂੰ ਇੱਥੇ german language ਸਿੱਖਦੇ ਹੋਏ ਆਲਮੋਸਟ ਇੱਕ ਮੰਥ ਹੋ ਗਿਆ ਹੈ ਤੇ ਲਾਈਕ ਪਹਿਲੇ ਦਿਨ ਤਾਂ ਪਹਿਲੇ ਇੱਕ ਦੋ ਦਿਨ ਤਾਂ ਇੱਦਾਂ ਲੱਗਦਾ ਹੈ ਕਿ ਪਤਾ ਨਹੀਂ ਕੀ ਸਿੱਖ ਰਹੇ ਹਾਂ ਆਪਾਂ, ਬਿਲਕੁਲ ਹੀ ਚੇਂਜ ਹੋ ਜਾਂਦਾ ਇੰਗਲਿਸ਼ ਤੋਂ ਪੰਜਾਬੀ, ਕਿਉਂਕਿ ਆਪਾਂ ਸ਼ੁਰੂ ਤੋਂ ਪੰਜਾਬੀ ਬੋਲਦੇ ਹਾਂ ਜਾਂ ਫਿਰ ਸਕੂਲ 'ਚ ਹਿੰਦੀ ਬੋਲਦੇ ਹਾਂ ਜਾਂ ਫਿਰ ਇੰਗਲਿਸ਼ ਬੋਲਦੇ ਹਾਂ।
ਹੂੰ ਹੂੰ ਹਾਂਜੀ ਹਾਂਜੀ
ਤੇ ਪਰ ਪਰ ਨਹੀਂ, ਜੇ ਤੁਸੀਂ ਰੋਜ਼-ਰੋਜ਼ ਦੁਬਾਰਾ ਜੇ ਸਟਾਰਟਿੰਗ ਤੋਂ ਸਟਾਰਟ ਕਰੋਗੇ, ਆਪਣੀ ਦਿਨ ਦਿਨਚਰਿਆ ਕਿੱਦਾਂ ਸਟਾਰਟ ਹੁੰਦੀ ਹੈ german language ਦੀ, ਤੇ ਤੁਸੀਂ ਉੱਥੋਂ ਸਟਾਰਟ ਕਰੋਗੇ ਤੇ ਜੇ ਤੁਸੀਂ ਸਟੈਪ ਬਾਏ ਸਟੈਪ ਚੱਲੋਗੇ ਤਾਂ ਤੁਹਾਨੂੰ ਇੰਨਾ ਡਿਫੀਕਲਟ ਨਹੀਂ ਲੱਗੇਗਾ।
ਹਾਂਜੀ। ਤੁਸੀਂ ਆਪਣੀਆਂ ਕੁਝ ਟਿਪਸ ਜਿਹੜੇ ਸਾਡੇ ਸਟੂਡੈਂਟਾਂ ਨੂੰ ਦੇਣੇ ਚਾਹੋਗੇ ਕਿ ਕਿਸ ਤਰ੍ਹਾਂ german language ਸਿੱਖੀ ਜਾਏ, ਕਿਉਂਕਿ ਜੋ ਵੀ ਬੰਦਾ ਨਵੀਂ ਲੈਂਗੁਏਜ ਆਪਾਂ ਸਿੱਖਣੀ ਸ਼ੁਰੂ ਕਰਦੇ ਤਾਂ ਸਾਨੂੰ ਕਾਫੀ ਡਿਫਿਕਲਟ ਲੱਗਦਾ ਨਾ, ਤੁਹਾਨੂੰ ਕਿੰਨੀ ਕੁ ਡਿਫਿਕਲਟ ਲੱਗੀ ਸੀ ਇਹ ਲੈਂਗੁਏਜ ਸਿੱਖਣੀ?
ਅ, ਸਿੱਖਣੀ ਤਾਂ ਇੱਦਾਂ ਹੁੰਦਾ, ਜਾਂ ਤਾਂ ਆਪਾਂ ਦੋ ਤਰੀਕੇ ਨਾਲ ਸਿੱਖ ਸਕਦੇ ਹਾਂ, ਜਾਂ ਤਾਂ ਆਪਾਂ YouTube ਤੋਂ ਦੇਖ ਕੇ ਸਿੱਖ ਲਈਏ ਜਾਂ ਤਾਂ ਅਸੀਂ ਪ੍ਰੈਕਟੀਕਲੀ ਜਾ ਕੇ ਕਿਤੇ ਸਿੱਖ ਲਈਏ।
ਹਾਂਜੀ,
ਅਤੇ ਮੈਂ ਪ੍ਰੈਫਰ ਕਰੂੰਗਾ ਕਿ ਤੁਸੀਂ ਪ੍ਰੈਕਟੀਕਲੀ ਜਾ ਕੇ ਹੀ ਕਿਤੋਂ ਸਿੱਖੋ, ਕਿਉਂਕਿ YouTube 'ਤੇ ਕੀ ਹੁੰਦਾ, ਉਹ ਤੁਹਾਨੂੰ ਅ, ਆਪਣੀ ਡੇਲੀ ਰੂਟੀਨ, ਉਹ ਆਪਣੀ ਤੁਹਾਨੂੰ ਜਿੱਦਾਂ ਤੁਸੀਂ ਨੋਰਮਲ ਕਿਸੇ ਨਾਲ ਗੱਲ ਕਰਦੇ ਹੋ।
ਠੀਕ ਹੈ। ਬਾਕੀ ਇਹ ਵੀ ਕਹਿੰਦੇ ਵੀ ਜਿੰਨੇ ਮੂੰਹ ਉਨੀਆਂ ਗੱਲਾਂ ਹੋ ਜਾਂਦੀਆਂ, ਕੋਈ ਕੋਈ ਟਿਪਸ ਦਿੰਦਾ, ਕੋਈ ਕੋਈ ਦਿੰਦਾ।
ਹਾਂ, ਹਾਂਜੀ।
ਤੁਸੀਂ ਕਿੱਥੋਂ ਸਿੱਖ ਰਹੇ ਹੋ ਇਸ ਲੈਂਗੁਏਜ ਨੂੰ?
ਮੈਂ ਤੋਂ ਮੈਂ S W I C S Mohali phase ਪੰਜ ਤੋਂ, ਇਹਨਾਂ ਦਾ ਆਫਿਸ ਹੈ ਸਵਿਸ ਪ੍ਰਾਈਵੇਟ ਲਿਮਿਟਿਡ ਦਾ, ਮੈਂ ਉੱਥੋਂ ਹੀ ਸਿੱਖ ਰਿਹਾ।
ਓਕੇ ਓਕੇ।
ਤੇ
ਤੇ ਉਹਨਾਂ ਦੇ ਜਿਹੜੇ ਸਾਡੇ ਪ੍ਰੋਫੈਸਰ ਅਭਿਸ਼ੇਕ ਸਰ, ਤੇ ਉਹਨਾਂ ਨੇ ਆਪ ਵੀ ਤਿੰਨ ਸਾਲ ਉਹਨਾਂ ਨੇ ਗੋਹੇਟੇ ਪੂਨੇ ਯੂਨੀਵਰਸਿਟੀ ਤੋਂ ਕੀਤੀ ਹੋਈ ਹੈ, ਇਸ 'ਚ ਡਿਗਰੀ ਕੀਤੀ ਹੋਈ ਹੈ।
ਅੱਛਾ, ਓਕੇ ਓਕੇ। ਉਹਨਾਂ ਦਾ ਕਿਹੜਾ ਲੈਵਲ ਕਲੀਅਰ ਹੈ ਇਹਦੇ ਵਿੱਚ?
ਉਹਨਾਂ ਦਾ ਏ ਟੂ ਤੱਕ, ਉਹਨਾਂ ਦਾ ਬੀ ਟੂ ਤੱਕ ਕਲੀਅਰ ਹੈ। ਲਾਈਕ ਹਾਂ, ਉਹਨਾਂ ਨੂੰ ਕਾਫੀ ਨੌਲੇਜ ਹੈ, ਉਹਨਾਂ ਨੇ ਮਤਲਬ ਡਿਗਰੀ ਪੂਰੀ ਕੀਤੀ ਹੋਈ ਹੈ, ਉਹ 'ਚ ਗ੍ਰੈਜੂਏਸ਼ਨ ਕੀਤੀ ਹੋਈ ਹੈ, ਤਾਂ ਉਹਨਾਂ ਤੋਂ ਕਾਫੀ ਸਫੀਸ਼ੀਐਂਟ ਨੌਲੇਜ ਹੈ ਕਿ ਸਾਨੂੰ ਪ੍ਰਿਪੇਅਰ ਅੱਛੀ ਤਰ੍ਹਾਂ ਕਰਵਾ ਸਕਦੇ।
ਬੀ ਟੂ ਦਾ ਕਲੀਅਰ, ਓਕੇ ਓਕੇ। ਜੇ ਆਪਾਂ german language ਸਿੱਖਣੀ, ਕਿੰਨਾ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ? ਕਿਉਂਕਿ ਜਿਵੇਂ ਆਪਾਂ ਦੇਖਦੇ ਹਾਂ ਕੋਈ ਬੰਦਾ ਇੰਗਲਿਸ਼ ਸਿੱਖਣੀ ਸ਼ੁਰੂ ਕਰਦਾ ਤਾਂ ਉਹ ਪੰਜਾਬੀ ਤੋਂ ਜਾਂ ਹਿੰਦੀ ਤੋਂ ਟਰਾਂਸਲੇਟ ਕਰਨਾ ਸ਼ੁਰੂ ਕਰਦਾ। ਤੁਹਾਨੂੰ ਕਿਸ ਤਰ੍ਹਾਂ ਉਹ ਮੈਥਡ ਯੂਜ਼ ਕਰਦੇ ਤੁਹਾਡੇ ਇੰਸਟੀਚਿਊਟ ਦੇ ਵਿੱਚ ਵੀ ਤੁਸੀਂ ਕਿਸ ਤਰ੍ਹਾਂ ਨੂੰ ਸਿੱਖਦੇ, ਕੁਛ ਸਾਡੇ ਦਰਸ਼ਕਾਂ ਨਾਲ ਸ਼ੇਅਰ ਕਰਨਾ ਚਾਹੋ ਤਾਂ?
ਹਾਂ, ਜਿੱਦਾਂ ਸਾਨੂੰ ਸਰ ਨੇ ਪਹਿਲੇ ਦਿਨ ਹੀ ਸਾਨੂੰ ਥੋੜ੍ਹਾ ਆਈਡੀਆ ਦਿੱਤਾ ਸੀਗਾ ਕਿ ਤੁਸੀਂ ਲਾਈਕ ਬਿਲਕੁਲ ਹੀ ਡਿਫਰੈਂਟ ਲੈਂਗੁਏਜ ਸਿੱਖਣ ਜਾ ਰਹੇ ਹੋ, ਅਤੇ ਤੁਸੀਂ ਸਭ ਤੋਂ ਪਹਿਲਾਂ ਤਾਂ ਇੰਗਲਿਸ਼ ਨੂੰ ਥੋੜ੍ਹਾ ਸਾਈਡ 'ਤੇ ਰੱਖਣਾ, ਇੰਗਲਿਸ਼ ਨੂੰ ਮਿਕਸ ਮੈਚ ਨਹੀਂ ਕਰਨਾ ਇਹਦੇ ਨਾਲ, ਕਿਉਂਕਿ ਜਰਮਨ ਇੰਗਲਿਸ਼ ਦੇ ਨਾਲ ਰਿਲੇਟ ਨਹੀਂ ਕਰਦੀ ਹੈ।
ਹਾਂਜੀ, ਓਕੇ ਓਕੇ,
ਜਰਮਨ ਤੁਸੀਂ ਕਹਿ ਸਕਦੇ ਹੋ ਕਿ ਥੋੜ੍ਹਾ ਸੰਸਕ੍ਰਿਤ ਔਰ ਹਿੰਦੀ ਦਾ ਮਿਕਸ ਹੈ, ਮੈਚ ਹੈ।
ਹਾਂਜੀ ਹਾਂਜੀ,
ਤਾਂ ਤੁਸੀਂ ਇੰਗਲਿਸ਼ ਨਾਲ ਇਹਨੂੰ ਬਿਲਕੁਲ ਵੀ ਅਟੈਚ ਨਹੀਂ ਕਰ ਸਕਦੇ। ਜੋ ਤੁਸੀਂ ਜ ਇੰਗਲਿਸ਼ 'ਚ ਬੋਲਦੇ ਹੋ, ਉਹ ਜ਼ਰੂਰੀ ਨਹੀਂ ਹੈ ਕਿ ਆਪਾਂ ਜਰਮਨ 'ਚ ਵੀ ਸੇਮ ਹੀ ਬੋਲਾਂਗੇ।
ਓਕੇ
ਤਾਂ ਮਤਲਬ ਤੁਸੀਂ ਤੁਸੀਂ ਜਰਮਨ ਨੂੰ ਹੀ ਨੂੰ ਜਰਮਨ ਨੂੰ ਜਰਮਨ ਲੈ ਕੇ ਹੀ ਚੱਲੋ। ਜੋ ਜਿੱਦਾਂ ਤੁਹਾਨੂੰ ਕੋਈ ਸਿਖਾਏਗਾ, ਜਿੱਦਾਂ ਸਰ ਸਾਨੂੰ ਸਿਖਾਉਂਦੇ ਆ, ਅਸੀਂ ਉਸ ਬੇਸ 'ਤੇ ਹੀ ਜਾਂਦੇ ਹਾਂ। ਤਾਂ ਉਸ ਉਸ ਅਗਰ ਅਸੀਂ ਉਸ ਤਰੀਕੇ ਨਾਲ ਕਰਦੇ ਹਾਂ ਤਾਂ ਸਾਨੂੰ ਈਜ਼ੀ ਲੱਗਦਾ, ਮਤਲਬ ਰੋਜ਼ ਜੋ ਲੈਸਨ ਸਾਨੂੰ ਹੁੰਦਾ, ਅਸੀਂ ਜੋ ਕਰੀਏ ਤਾਂ ਸਾਨੂੰ ਈਜ਼ੀ ਲੱਗਦਾ।
ਓਕੇ। ਜੇ ਆਪਾਂ ਤੁਹਾਡੀ ਗੱਲ ਕਰੀਏ, ਤੁਹਾਨੂੰ ਹੁਣ ਤੱਕ ਕਿੰਨੀ ਕੁ ਨੌਲੇਜ ਹੋ ਚੁੱਕੀ ਹੈ german language ਦੀ?
ਮੈਂ ਆਪਣੀ ਮੈਨੂੰ ਜਿੱਦਾਂ ਗਰੀਟਿੰਗਸ ਆਉਂਦੀਆਂ, ਮੈਂ ਤੁਹਾਨੂੰ ਦੱਸ ਸਕਦਾ ਵਾਂ।
ਓਕੇ। ਤੇ ਦੋਸਤੋ, ਚਲੋ ਤੁਹਾਡੇ ਲਈ ਆਪਾਂ ਹੁਣ ਥੋੜੀ ਜਿਹੀ ਜਰਮਨ ਦੇ, ਵੈਸੇ ਮੈਨੂੰ german language ਬਿਲਕੁਲ ਨਹੀਂ ਆਉਂਦੀਗੀ, ਆਪਾਂ ਵੀਰੇ ਤੋਂ ਪੁੱਛਦੇ ਹਾਂ ਕਿ ਇਹ ਜਰਮਨ ਦੇ ਵਿੱਚ ਕਿੱਦਾਂ ਗੱਲਬਾਤ ਕਰਦੇ ਆ। ਜਿਵੇਂ ਆਪਾਂ ਇੰਗਲਿਸ਼ ਵਿੱਚ how are you ਕਹਿੰਦੇ, ਤੁਸੀਂ ਉਹਨੂੰ ਜਰਮਨ ਦੇ ਵਿੱਚ ਕਿਵੇਂ ਕਹਿੰਦੇ ਹੋ?
ਅਸੀਂ ਉਹਨੂੰ ਕਹਾਂਗੇ Wie geht es Ihnen, Wie geht es Ihnen, ਕਿ how are you.
okay. ਤੇ ਥੋੜਾ ਜਿਹਾ ਤੁਸੀਂ ਜੇ ਦਰਸ਼ਕਾਂ ਲਈ ਸਲੋ ਬੋਲ ਕੇ, ਕਿਉਂਕਿ ਇਹ ਤਾਂ ਮੈਨੂੰ ਵੀ ਨਹੀਂ ਸਮਝ ਆਈ ਹਨਾ, ਥੋੜਾ ਸਲੋ ਬੋਲ ਕੇ ਦੱਸੋਗੇ ਕੀ ਕਹਿੰਦੇ ਹੋ how are you ਨੂੰ?
ਹਾਂ, How are you ਨੂੰ ਆਪਾਂ ਬੋਲਦੇ ਹਾਂ Wie, it's W I E, geht G E H T, ist E A I S, Ihnen I H N E N.
okay, ਚਲੋ ਇਹ ਤਾਂ ਥੋੜਾ ਜਿਹਾ ਡਿਫੀਕਲਟ ਹੋ ਗਿਆ ਮੈਨੂੰ ਲੱਗਦਾ।
ਤਾਂ ਹਾਂ, ਮੈਂ ਡਿਫੀਕਲਟ ਲਾਈਕ ਮੈਂ ਸਪੈਲਿੰਗ ਦੱਸਦਾ ਤੁਹਾਨੂੰ ਸਾਰੇ।
ਹਾਂਜੀ ਹਾਂਜੀ, ਡਿਫੀਕਲਟ ਹੋ ਗਿਆ।
ਹਾਂ,
ਤੁਸੀਂ ਚਲੋ thank you ਨੂੰ ਦੱਸੋ। ਤਾਂ ਦੋਸਤੋ ਸਾਰੇ ਧਿਆਨ ਰੱਖਿਓ, ਆਪਾਂ thank you ਆਪਾਂ ਵੀ ਜਰਮਨ 'ਚ ਸਿੱਖ ਲੈਂਦੇ, ਕਿਉਂਕਿ ਇੱਕ ਨਵੀਂ ਚੀਜ਼ ਆ, ਮੈਨੂੰ ਲੱਗਦਾ ਤੁਹਾਨੂੰ ਪਸੰਦ ਆਊਗੀ। Thank you ਨੂੰ ਵੀਰੇ ਕੀ ਕਹਿੰਦੇ ਆ?
Thank you ਨੂੰ ਅਸੀਂ ਬੜਾ ਈਜ਼ੀ ਜਿਹਾ ਹੈਗਾ, Danke, Danke, D E D A N K E, Danke.
ਦਾਂਕੇ। ਵੈਸੇ ਜਰਮਨ ਦੇ ਵਿੱਚ ਇੱਕ ਮੈਨੂੰ ਵੀ ਪਤਾ ਜਿਹਨੂੰ ਗੁੱਡ ਬਾਏ ਕਹਿੰਦੇ, ਗੁੱਡ ਬਾਏ ਨੂੰ ਤੁਸੀਂ ਕੀ ਕਹਿੰਦੇ ਹੋ?
ਅਸੀਂ ਗੁੱਡ ਬਾਏ ਨੂੰ ਬੋਲ ਸਕਦੇ ਚੂਸ।
ਹਾਂ, ਜਰਮਨ ਵਾਲੇ ਮੈਂ ਇੱਕ ਵਾਰੀ ਨਾ, ਕਾਫੀ ਟਾਈਮ ਹੋ ਗਿਆ ਮੈਂ YouTube ਤੇ ਚੈੱਕ ਕਰ ਰਿਹਾ ਸੀ, ਉਹ ਬੜਾ ਜ਼ੋਰ ਲੱਗਦੇ ਚੂਜ਼ ਐਂ ਜੇ ਕਰਦੇ ਆ, ਉਹ ਬੜਾ ਨਾ ਲੱਗਦਾ ਉਹ।
ਹਾਂ, ਉਹ ਚੂਸ ਬੋਲਦੇ। ਹਾਂਜੀ।
ਤੇ ਵੀਰੇ ਗੁੱਡ ਮਾਰਨਿੰਗ ਨੂੰ ਕੀ ਕਹਿੰਦੇ ਆ?
ਗੁੱਡ ਮਾਰਨਿੰਗ ਨੂੰ ਅਸੀਂ ਬੋਲਦੇ ਗੁਟਨ ਮੋਰਗਨ।
ਗੁਟਨ ਮੋਰਗਨ, ਓਕੇ।
ਹਾਂ, ਗੁਟਨ ਮੋਰਗਨ।
ਤੇ ਗੁੱਡ ਨਾਈਟ ਨੂੰ?
ਗੁਟੇ ਨਾਕਟ, ਗੁਟੇ।
ਓਕੇ, ਕੀ ਬਾਤ ਹੈ ਜੀ। ਇਹਨਾਂ ਨੂੰ ਜਿਵੇਂ ਇੱਕ ਡੇਢ ਮਹੀਨਾ ਹੀ ਹੋਇਆ ਹੈ ਤਿਆਰੀ ਕਰਦਿਆਂ ਨੂੰ ਤੇ ਕਾਫੀ ਇਹਨਾਂ ਨੂੰ ਨੌਲੇਜ ਹੋ ਗਈ ਹੈ, ਸੋ german language ਕਾਫੀ ਇੰਟਰਸਟਡ ਆ। ਤੇ ਦੋਸਤੋ ਮੈਂ ਤੁਹਾਨੂੰ ਕਹੂੰਗਾ ਕਿ ਜੇ ਤੁਸੀਂ ਜਰਮਨ ਜਾਣਾ ਚਾਹੁੰਦੇ ਹੋ ਤਾਂ german language ਜ਼ਰੂਰ ਸਿੱਖ ਕੇ ਜਾਓ, ਕਿਉਂਕਿ ਜੇ ਅਸੀਂ ਕੋਈ ਵੀ ਚੀਜ਼ ਸਿੱਖ ਕੇ ਕਿਸੇ ਵੀ ਕੰਟਰੀ ਦੇ ਵਿੱਚ ਜਾਂਦੇ ਹਾਂ ਤਾਂ ਸਾਨੂੰ ਕਾਫੀ ਵਧੀਆ ਉਸ ਕੰਟਰੀ ਦੇ ਵਿੱਚ ਲੋਕਾਂ ਨਾਲ ਮਿਲਣ ਦਾ, ਗੱਲਾਂ ਬਾਤਾਂ ਕਰਨ ਦਾ ਮੌਕਾ ਮਿਲਦਾ, ਕਿਉਂਕਿ ਜਰਮਨ ਇੱਕ ਬਹੁਤ ਹੀ ਵਧੀਆ ਕੰਟਰੀ ਹੈ। ਤੇ ਸਵਿਕਸ ਮੋਹਾਲੀ ਇੱਥੋਂ ਤੁਸੀਂ ਇਸ ਲੈਂਗੁਏਜ ਨੂੰ ਸਿੱਖ ਸਕਦੇ ਹੋ, ਬਹੁਤ ਹੀ ਵਧੀਆ ਸਟਾਫ ਆ। ਪਰਸਨਲੀ ਮੈਂ ਅੱਜ ਇੱਥੇ ਮਿਲਣ ਆਇਆ, ਇਹਨਾਂ ਦੇ ਸਟੂਡੈਂਟਸ ਨਾਲ ਗੱਲਬਾਤ ਕੀਤੀ, ਟੀਚਰਸ ਨਾਲ ਗੱਲਬਾਤ ਕੀਤੀ, ਸੋ ਸਾਰਾ ਹੀ ਸਟਾਫ ਬਹੁਤ ਜ਼ਿਆਦਾ ਐਕਸਪੀਰੀਅੰਸਡ ਆ। ਸੋ ਦੋਸਤੋ, ਮੈਂ ਤੁਹਾਨੂੰ ਅੰਤ ਵਿੱਚ ਇਹੀ ਕਹੂੰਗਾ ਕਿ ਜੇ ਤੁਸੀਂ ਜਰਮਨ ਜਾਣਾ ਚਾਹੁੰਦੇ ਤਾਂ german language ਜ਼ਰੂਰ ਸਿੱਖ ਕੇ ਜਾਓ, ਕਿਉਂਕਿ ਜਿਵੇਂ ਆਪਾਂ ਦੋ ਸਟੂਡੈਂਟਸ ਨਾਲ ਗੱਲ ਕੀਤੀ, ਇਹਨਾਂ ਨੇ ਇੱਕ ਡੇਢ ਮਹੀਨੇ ਤਿਆਰੀ ਕੀਤੀ ਆ ਤੇ ਇਹਨਾਂ ਦੀ ਬਹੁਤ ਵਧੀਆ ਤਿਆਰੀ ਹੋ ਗਈ, ਇਹਨਾਂ ਨੂੰ german language ਦੀ ਕਾਫੀ ਜ਼ਿਆਦਾ ਨੌਲੇਜ ਵੀ ਹੋ ਗਈ ਆ। ਸੋ ਤੁਸੀਂ ਵੀ ਕੋਸ਼ਿਸ਼ ਕਰੋ, ਜੇ ਤੁਸੀਂ ਜਰਮਨ ਜੌਬ ਸੀਕਰ ਵੀਜ਼ਾ ਤੇ ਜਾ ਰਹੇ ਹੋ ਜਾਂ ਸਟੱਡੀ ਬੇਸ ਤੇ ਜਾ ਰਹੇ ਹੋ ਤਾਂ german language ਸਿੱਖ ਕੇ ਜਾਓ। ਇਸ ਨਾਲ ਤੁਹਾਨੂੰ ਬਹੁਤ ਈਜ਼ੀ ਹੋ ਜਾਊਗਾ, ਉੱਥੇ ਰਹਿਣਾ ਈਜ਼ੀ ਹੋ ਜਾਊਗਾ, ਪੜ੍ਹਨਾ ਈਜ਼ੀ ਹੋ ਜਾਊਗਾ। ਤੇ ਸਾਡੇ ਨਾਲ ਜਿਵੇਂ ਵਨੀਤ ਜੀ ਤੇ ਪਰਵ ਜੀ ਨੇ ਗੱਲਬਾਤ ਕੀਤੀ ਆ, ਇਹਨਾਂ ਨੇ ਬਹੁਤ ਵਧੀਆ ਆਪਣੇ ਟਿਪਸ ਦਿੱਤੀਆਂ। ਇਹ ਸਵਿਕਸ ਮੋਹਾਲੀ ਤੋਂ ਆਪਣੀ german language ਸਿੱਖ ਰਹੇ ਆ। ਜੇ ਤੁਸੀਂ ਵੀ ਇਸ ਲੈਂਗੁਏਜ ਦੀ ਤਿਆਰੀ ਕਰਨਾ ਚਾਹੁੰਦੇ ਹੋ, german language ਸਿੱਖਣਾ ਚਾਹੁੰਦੇ ਹੋ, ਤਾਂ ਤੁਸੀਂ ਸਵਿਕਸ ਮੋਹਾਲੀ ਤੇ ਇੱਕ ਵਾਰੀ ਕਾਲ ਕਰਕੇ ਜਰੂਰ ਪੁੱਛੋ। ਉਹਦਾ ਨੰਬਰ ਤੁਸੀਂ ਨੀਚੇ ਦੇਖ ਸਕਦੇ ਹੋ, ਇੱਥੇ ਨੰਬਰ ਆ ਰਿਹਾ, ਸੋ ਕਾਲ ਕਰਕੇ ਪੁੱਛਿਓ। ਸੋ ਦੋਸਤੋ, ਇਸ ਵੀਡੀਓ ਵਿੱਚ ਇੰਨਾ ਹੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰ ਦਿਓ ਤੇ ਨਾਲ ਦੀ ਨਾਲ ਵੀਡੀਓ ਦੇ ਨੀਚੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਸੀਂ german language ਬਾਰੇ ਕੀ ਸੋਚਦੇ ਹੋ, ਤੁਸੀਂ ਸਿੱਖਣੀ ਚਾਹੋਗੇ ਜਾਂ ਨਹੀਂ। ਤੇ ਜੇਕਰ ਤੁਸੀਂ ਆਪਣਾ ਚੈਨਲ bolly holly baba ਜੀ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਅੱਗੇ ਵੀ ਲੈ ਕੇ ਆਉਂਦਾ ਰਹੂੰਗਾ। ਸੋ ਦੋਸਤੋ, ਇੰਨੇ ਸ਼ਬਦਾਂ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।